ਨੀ ਮੇਰੇ ਨਾਲ ਗਿਆ ਅੱਜ ਲੜ ਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chakde TV ਤੇ ਮੈਂ ਹਾਂ ਤੁਹਾਡਾ ਰਿੰਪੀ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਆਪਣੀ ਕਾਮੇਡੀ ਦੇ ਨਾਲ ਲੋਕਾਂ ਦੀ ਜ਼ਿੰਦਗੀਆਂ ਦੇ ਵਿੱਚ ਰੰਗ ਭਰਦੇ ਨੇ, ਉੱਥੇ ਬੀਤੀ ਦਿਨੀ ਗਣਤੰਤਰ ਦਿਵਸ ਦੇ ਮੌਕੇ ਤੇ ਇੱਕ ਵਾਰ ਫਿਰ ਤੋਂ ਭਗਵੰਤ ਮਾਨ ਵੱਲੋਂ ਗਵਰਨਰ ਹਾਊਸ ਦੇ ਵਿੱਚ ਆਯੋਜਿਤ ਇੱਕ ਪ੍ਰੋਗਰਾਮ ਦੌਰਾਨ ਉੱਥੇ ਮੌਜੂਦ ਅਧਿਕਾਰੀ ਤੇ ਨੇਤਾਵਾਂ ਦੀ ਮੰਗ ਤੇ ਉਹਨਾਂ ਨੇ ਮਾਈਕ ਫੜ ਕੇ ਪੰਜਾਬ ਦਾ ਬਹੁਤ ਮਸ਼ਹੂਰ ਗੀਤ ਛੱਲਾ ਗਾ ਕੇ ਕਿਹਾ ਕਿ ਧੀਆਂ ਮਿੱਠੇ ਮੇਵੇ ਅੱਲਾ ਸਭ ਨੂੰ ਦੇਵੇ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਛੱਲਾ ਗੀਤ ਗਾ ਕੇ ਵਾਪਸ ਪਰਤਣ ਲੱਗੇ ਤਾਂ ਉੱਥੇ ਗੀਤ ਦੀ ਸਮਾਪਤੀ ਤੋਂ ਬਾਅਦ ਸਾਰਾ ਹਾਲ ਤਾੜੀਆਂ ਦੀ ਗੂੰਜ ਨਾਲ ਉੱਠ ਚੁੱਕਿਆ। ਪਰ ਹੁਣ ਵਿਕਰਮ ਸਿੰਘ ਮਜੀਠੀਆ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਗੀਤ ਗਾਣ ਨੂੰ ਲੈ ਕੇ ਤੰਜ ਕੱਸ ਦਿੱਤਾ ਗਿਆ ਹੈ। ਦੱਸ ਦਈਏ ਕਿ ਵਿਕਰਮ ਸਿੰਘ ਮਜੀਠੀਆ ਵੱਲੋਂ ਭਗਵੰਤ ਮਾਨ ਦੇ ਗੀਤ ਗਾਣ ਨੂੰ ਲੈ ਕੇ ਇੱਕ ਟਵੀਟ ਸਾਂਝਾ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਨਾ ਸੁਰ ਨਾ ਤਾਲ, ਪੰਜਾਬ ਦਾ ਬੁਰਾ ਹਾਲ, ਮਾਨ ਸਾਹਿਬ ਰੱਜ ਕੇ ਛੱਲੇ ਗਾਓ, ਪਰ ਜਿਹੜੇ ਛੱਲਿਆਂ ਨੂੰ ਨੌਕਰੀ ਦੇਣ ਦੇ ਵਾਅਦੇ ਕੀਤੇ ਉਹ ਸੜਕਾਂ ਤੇ ਤੁਹਾਡੀਆਂ ਲਾਠੀਆਂ ਖਾਂਦੇ ਫਿਰਦੇ ਨੇ। ਕੱਚੇ ਛੱਲਿਆਂ ਨੂੰ ਪੱਕਾ ਨਹੀਂ ਕੀਤਾ ਜੋ ਵਾਅਦਾ ਕੀਤਾ ਸੀ। ਪੰਜਾਬ ਦੇ ਉਹਨਾਂ ਛੱਲਿਆਂ ਵੱਲ ਧਿਆਨ ਦਿਓ ਜੋ ਤੁਹਾਡੇ ਬਦਲਾਅ ਦੀ ਸਰਕਾਰ ਦਾ ਤਾਪ ਹੰਢਾ ਰਹੇ ਨੇ। ਇਹ ਤਾਂ ਹਨ ਪੰਜਾਬ ਦੇ ਛੱਲੇ, ਹੁਣ ਆ ਤੁਹਾਡੇ ਛੱਲੇ। ਛੱਲਾ ਕਟਾਰੂਚੱਕ, ਛੱਲਾ ਬਲਕਾਰ ਸਿੰਘ, ਜੋ ਇਹਨਾਂ ਛੱਲਿਆਂ ਨੇ ਘਿਨਾਉਣੀ ਹਰਕਤਾਂ ਕੀਤੀਆਂ, ਇਸ ਲਈ ਇਹਨਾਂ ਨੂੰ ਮਾਨ ਸਤਿਕਾਰ ਦੇ ਰਹੇ ਹੋ ਕੈਬਨਿਟ ਦੇ ਵਿੱਚ ਰੱਖ ਕੇ। ਦੱਸ ਦਈਏ ਕਿ ਅਜਿਹਾ ਜਿਹੜਾ ਦਾਅਵਾ ਹੁਣ ਵਿਕਰਮ ਸਿੰਘ ਮਜੀਠੀਆ ਵੱਲੋਂ ਕਰ ਦਿੱਤਾ ਗਿਆ। ਦੱਸ ਦਈਏ ਇਸ ਤੋਂ ਪਹਿਲਾਂ ਵੀ ਕਈ ਮੁੱਦਿਆਂ ਨੂੰ ਲੈ ਕੇ ਵਿਕਰਮ ਸਿੰਘ ਮਜੀਠੀਆ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਗਿਆ, ਪਰ ਹੁਣ ਛੱਲਾ ਗੀਤ ਗਾਣ ਨੂੰ ਲੈ ਕੇ ਵਿਕਰਮ ਸਿੰਘ ਮਜੀਠੀਆ ਵੱਲੋਂ ਟਵੀਟ ਸਾਂਝਾ ਕਰਕੇ ਸੀਐਮ ਮਾਨ ਨੂੰ ਜਿਹੜਾ ਘੇਰਨਾ ਸ਼ੁਰੂ ਕਰ ਦਿੱਤਾ ਗਿਆ ਹੈ।
ਕੋਈ ਮੋੜ ਲਿਆਵੋ। ਨੀ ਮੇਰੇ ਨਾਲ ਗਿਆ ਅੱਜ ਲੜ ਕੇ। ਅੱਲਾ ਕਰੇ ਜੇ ਮੁੜ ਆਵੇ ਸੋਹਣਾ, ਮੈਂ ਕੋਈ ਜਾਨ ਕਦਮਾਂ ਵਿੱਚ ਧਰ ਕੇ। ਨੀ ਰਲ ਮਿਲ ਸਾਈਆਂ ਪਾਣੀ ਨੂੰ ਗਈਆਂ ਤੇ ਕੋਈ ਕੋਈ ਮੁੜਬੀ ਭਰ ਕੇ, ਜਿਨ੍ਹਾਂ ਭਰ ਕੇ ਸਿਰ ਤੇ ਧਰਿਆ ਪੈਰ ਧਰਨ ਡਰ ਡਰ ਕੇ। ਮੈਂ ਅੰਨ੍ਹਾ, ਮੈਂ ਅੰਨ੍ਹਾ।
ਓਏ ਮੈਂ ਅੰਨ੍ਹਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ। ਓ ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਓ ਛੱਲਾ ਬੇਰੀ ਬੂਰੇ ਓਏ ਛੱਲਾ ਵੇ, ਬੂਰੇ ਓਏ ਛੱਲਾ ਵੇ। बादल साहब, आपने ऐसा माहौल, राज्यपाल साहब, आपने ऐसा माहौल बना दिया, अंदर का कलाकार रह नहीं पाया। ਸਈਆਂ ਨੀ ਇੱਕ ਭੁੱਲ ਮੈਥੋਂ ਹੋਈ, ਨੀ ਮੈਂ ਪੰਛੀ ਯਾਰ ਬਣਾਇਆ। ਚੂਰੀ ਕੁੱਟਾਂ ਤੇ ਖਾਂਦਾ ਨਹੀਂ, ਨੀ ਉਹਨੂੰ ਦਿਲ ਦਾ ਮਾਸ ਖਵਾਇਆ।